ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਆ ਮਾਰਨਿੰਗ ਦਾ, ਬਹੁਤ ਅੱਜ ਲੇਟ ਹੋ ਗਈ ਉੱਠਣ ਨੂੰ, ਤੇ ਉੱਠਣ ਨੂੰ ਲੇਟ ਹੋ ਗਏ, ਭੱਜਾ ਦੌੜੀ ਕੰਮ ਕਰਨ ਨੂੰ। ਸਵੇਰ ਦੀ ਭੱਜ ਦੌੜ ਜਿਹੜੀ ਹੁੰਦੀ ਹੈ ਭੈਣਾਂ ਦੀ, ਜਿੱਦੇ ਲੇਟ ਹੋ ਜਾਣ ਜਾਂ ਭੈਣਾਂ ਨੂੰ ਪਤਾ ਹੁੰਦਾ ਜਿਹੜੀਆਂ ਲੇਟ ਹੋਈਆਂ ਹੁੰਦੀਆਂ ਨੇ, ਉਹਨਾਂ ਦੇ ਮਨ ਤੇ ਕੀ ਬੀਤਦੀ ਹੈ ਵੀ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਕੀ ਕਰੀਏ, ਕੀ ਛੱਡੀਏ, ਹਨਾ।
ਉਹ ਤਾਂ ਆਪਦੀ ਗੌਰ ਰੱਖੋ, ਸੁਨੇਹਾ ਉੱਠ ਖੜਿਆ ਕਰੋ, ਇਹ 'ਚ ਕੀ ਗੱਲ ਹੈ?
ਤੇ ਅੱਜ ਨੀਂਦ ਆ ਗਈ ਸਵੇਰੇ, ਪਹਿਲਾਂ ਮੈਨੂੰ ਤਿੰਨ ਸਾਢਾ ਸਾ
ਬਾਹਰੇ ਪਿਆ ਕਰੋ ਨਾ, ਏਸੀ 'ਚ ਪਿਆ ਕਰੋ।
ਤੇ ਤਿੰਨ ਵਜੇ ਮੈਨੂੰ ਨੀਂਦ ਆ ਆ ਗਈ, ਉਦੋਂ ਪਹਿਲਾਂ ਨੀਂਦ ਖੁੱਲ ਗਈ, ਫਿਰ ਨੀਂਦ ਆ ਗਈ, ਫਿਰ ਜਾਗ ਨਹੀਂ ਆਈ। ਤੇ ਹੁਣ ਕੰਮ ਨਾ ਬਹੁਤ ਹੀ ਜ਼ਿਆਦਾ ਪਿਆ ਹੈਗਾ। ਮੈਂ ਕਿਹਾ ਚਲ ਤੁਹਾਨੂੰ ਦੱਸਦਾ ਨਹੀਂ ਵੀ ਅੱਜ ਮੈਂ ਲੇਟ ਹੋ ਗਈ, ਅੱਜ ਉੱਠਣ ਕੰਨੋਂ ਲੇਟ ਹੋ ਗਈ। ਉਹਨਾਂ ਸੁਖਮਨ ਦਾ ਗੁਰਮਨ ਦੀ ਗੁੱਤ ਕਰਨ ਲੱਗ ਗਈ ਮੈਂ, ਉਹਨਾਂ ਨੇ ਟਿਊਸ਼ਨ ਤੇ ਜਾਣਾ ਹੈਗਾ, ਟਾਈਮ ਆ ਜਿਹੜਾ ਸਾਢੇ ਛੇ ਹੋ ਗਏ। ਤੇ ਧਾਰਾਂ ਧੂਰਾਂ ਕੱਢ ਲਈਆਂ, ਗੋਹਾ ਕੂੜਾ ਸਿੱਟ ਲਿਆ, ਚਾਹ ਪਾਣੀ ਬਣਾ ਲਿਆ, ਆਟਾ ਕੂਟਾ ਵੀ ਗੁੰਨ ਲਿਆ। ਐ ਤਾਂ ਜਾਣੀ ਕਿ ਮੈਂ ਇੱਕ ਘੰਟਾ ਲੇਟ ਹੋ ਗਈ ਅੱਜ ਉੱਠਣ ਕੰਨੀਓ, ਤੁਸੀਂ ਤਾਂ ਹਿਸਾਬ ਲਾ ਲਓ ਇੱਕ ਘੰਟਾ ਲੇਟ ਕਿੰਨਾ। ਅੱਗੇ ਚਾਰ ਵਜੇ ਉੱਠਦੀ ਹੁੰਦੀ, ਅੱਜ ਪੰਜ ਵਜੇ ਉੱਠੀ ਹਾਂ। ਕਿੰਨਾ ਲੇਟ ਹੋ ਗਈ ਬਹੁਤ। ਅੱਗੇ ਹਜੇ ਵੀ ਨੂੰ ਝਾੜੂ ਲਵੇ ਲੱਗ ਜਾਣਾ ਸੀਗਾ, ਜਿਹੜਾ ਅੱਜ ਝਾੜੂ ਹਜੇ ਚੱਕਿਆ ਵੀ ਨਹੀਂ, ਦੋ ਕੁ ਮੰਜਿਆਂ ਥਾਈਂ ਸੰਭਰਿਆ ਤੇ ਔਰ ਗੁਰਮਨ ਆ ਗਈ ਨਹਾ ਕੇ, ਕਹਿੰਦੀ ਮੰਮਾ ਮੇਰੀ ਗੁੱਤ ਕਰ ਦਿਓ। ਚਲੋ ਜੀ ਆਪਾਂ ਕਰਦੇ ਹਾਂ ਕੰਮ। ਕਿੰਨੇ ਸੋਹਣੇ ਲੱਗਦੇ ਨੇ ਆਹ ਨਾ ਬੋਲਦੇ ਚਮਗਿੱਦੜ ਨੇ ਇਹ,
ਹੂੰ।
ਚਮਗਿੱਦੜ ਨੇ। ਠੀਕ ਹੈ। ਇੰਨਾ ਕੁ ਵਿਹੜਾ ਸੰਭਰਿਆ ਸੀ, ਉਹਦੀ ਗੁਰ ਗੁਰਮਨ ਆ ਗਈ, ਕਹਿੰਦੀ ਮੰਮਾ ਮੇਰੀ ਗੁੱਤ ਕਰ ਦੇ। ਚੱਲ ਅੱਜ ਕਿਹੜਾ ਖੇਤ ਰੋਟੀ ਜਾਣੀ ਹੈ, ਘਰੇ ਲਵਾਂ। ਸਰਦਾਰ ਜੀ ਨਵਾ ਦਾਂਗੇ ਮੱਝਾਂ।
ਜਾਊਂ ਖੇਤ ਮੈਂ।
ਪਰ ਉਹ ਪਹਿਲਾਂ ਮਿਰਚਾਂ ਲੋਟ ਕਰੋ, ਉਹਦੇ ਸੁੱਕੀ ਜਾਂਦੇ ਨੇ ਬੂਟੇ।
ਕਰ ਦੂੰਗਾ।
ਨੇਰੀ ਨੇ ਮੈਂ ਰਮਾਤੀਆਂ, ਨੇਰੀ ਨੇ ਮਿਰਚਾਂ ਟੇਢੀਆਂ ਕਰਤੀਆਂ, ਉੱਤੋਂ ਆ ਕੇ ਨੇਰੀ ਥੱਲੇ ਡਿੱਗਦੀਆਂ ਸਾਰੀਆਂ ਮਿਰਚਾਂ, ਬੂਟੇ ਨਾਲ ਮਿੱਟੀ ਲਾਉਣੀ ਬਸ। ਪਹਿਲਾਂ ਫਿਰ ਮਿੱਟਾ ਬੂਟੇ ਲੋਟ ਕਰ ਦਿਓ। ਮੈਂ ਸਮੂਹ ਸੱਤ ਚਲ ਮੈਂ ਨਮਾ ਲਊ, ਪਹਿਲਾਂ ਉਧਰੋਂ ਕੰਮ ਕਰਿਆਉਣੀ। ਮੈਂ ਸਿਕੰਦਰ ਪੱਖਿਆਂ ਥੱਲੇ ਖੜੀਆਂ ਨੇ, ਕੋਈ ਗੱਲ ਨਹੀਂ। ਤੇ ਨਾ ਮੀਂਹ ਆਉਂਦਾ ਨਾ ਛੱਡਦਾ, ਬੱਦਲ ਬਾਈ ਨਾ ਖੂੰਦ।
ਰੁੱਤਾਂ ਹਨੇਰੀ ਆਊਗੀ, ਹਨੇਰੀ ਆਊ।
ਹੂੰ ਨੇਰੀ ਆ ਜੂ, ਇੱਥੇ ਹੋਰ ਲਮਕ ਕੇ ਹੋਰ ਲਮਕ ਲਾਂਗੇ। ਹੁਣ ਤਾਂ ਚਾਅ ਚੜ ਜਾਂਦਾ ਵੀ ਨੇਰੀ ਆ ਗਈ, ਵੀ ਬਦੀਨ ਹੋ
ਕਿਉਂ ਮੈਨੂੰ ਯਾਦ ਆ ਕਰਦਾ, ਇਹ ਦਰਖਤ ਡਿੱਗੇ ਹੋਏ ਚੱਕ ਕੇ ਲਿਆਇਆ ਕੱਲ।
ਬਦੀਨ ਹੋ ਗਏ
ਹੂੰ, ਅਸੀਂ ਕੀ ਬਦੀਨ ਨਹੀਂ ਹੋਏ, ਦਰਖਤ ਵੱਢੀ ਗਏ ਕੱਲ ਇਹ ਸਿੱਟ ਤੇ।
ਨਾ। ਫਿਰ ਉਹ ਦਰਖਤ ਵੱਡੇ ਹੋਏ ਖੇਤ ਹੀ ਤੇਰੇ ਤੇ ਸੋਨੀ ਨੂੰ ਚੁਕਾ ਤੇ ਮੈਂ ਕਿਹਾ
ਨਾ, ਉਧਰਲੇ ਘਰੇ ਲੈ।
ਆਪਣੇ ਉਹ ਮੋਟੀਆਂ ਲੱਕੜ ਦੇ ਬਥੇਰੇ ਪਏ ਨੇ, ਹੁਣ ਦਾਲ ਪਾਣੀ ਕਰਾਂਗੇ ਲੇਬਰ ਵਾਲਿਆਂ ਦੇ, ਉਹ ਨਹੀਂ ਹੈਗੀਆਂ ਬਰੀਕ ਜਿਹੀਆਂ, ਪਾਟਣੀਆਂ ਪੈਣਗੀਆਂ। ਹੁਣ ਤਾਂ ਲੇਬਰ ਚੱਲਿਆ ਕਰੂ, ਚੁੱਲ੍ਹੇ ਤੇ ਅੱਗ ਮਚਾਉਣੀ ਪਊ। ਆ ਜਿਹੜੇ ਪਤੀਲੇ ਗੈਸਾਂ ਦੇ ਕਿੱਥੋਂ ਬਣਨਗੇ ਚਾਹਾਂ ਦੇ, ਦਾਲਾਂ ਦੇ। ਸਾਡੀ ਜਾਮਣ ਤੇ ਲੱਗੀਆਂ ਤੇ ਪੱਚੀ ਤੀਹ ਕੁ ਜਾਮਣਾਂ ਲੱਗੀਆਂ ਤੀਆਂ, ਨੇਰੀ ਨੇ ਅੱਧੇ ਜਾਮਣ ਦੇ ਪੱਤੇ ਡੇਗ ਤੇ, ਜਿਹੜੀਆਂ ਪੱਚੀ ਤੀਹ ਕੁ ਜਾਮਣਾਂ ਲੱਗੀਆਂ ਸੀ ਉਹ ਡੇਗਤੀਆਂ। ਆਹ ਪਈਆਂ ਨੇ ਸਬਜ਼ੀ ਚ ਡੇਗ ਗਈਆਂ, ਦੋ ਤਿੰਨ ਕੁ ਗੁੱਛੇ ਜਿਹੇ ਲੱਗੇ ਸੀਗੇ, ਸਾਰਿਆਂ ਨੂੰ ਪਰ। ਹੁਣ ਤੋਂ ਹੀ ਪੰਜ ਵਜੇ ਹੀ ਦਿਨ ਦਿਨ ਚੜ੍ਹ ਜਾਣਾ ਜਾਵੇ ਢਾਈ ਦਿਨ ਆਪਦਾ ਹੀ ਆ, ਕਰੀ ਜਾਵਾਂਗੇ, ਕਿਹੜਾ ਚਰਖੇ ਤੇ ਬੈਠਣਾ ਗਾ ਵੀ ਕੱਟਣ ਕੰਨਿਓ ਘੱਟ ਰਹਿ ਜੂ, ਕੰਮ ਹੀ ਨੇ ਕਰੀ ਜਾਵਾਂਗੇ।
ਹੂੰ।
ਹੂੰ
ਵੀ ਚਰਖੇ ਤੇ ਕੱਤਣਾ ਪੈਂਦਾ।
ਹੋਰ ਕੰਮ ਕਰਕੇ ਅੱਗੇ ਭੈਣਾਂ ਦਰੀਆਂ ਤੇ ਬਹਿੰਦੀਆਂ, ਟਾਣੀ ਤੇ ਬਹਿੰਦੀਆਂ ਵੀ ਘਾਟਾ ਪੈ ਜੂਗਾ ਅੱਜ, ਦਰੀ ਤਾਣੀ ਤੇ ਬੈਠਾ ਨੀ ਜਾਣਾ। ਕੰਮ ਹੀ ਹੈ ਚੁੱਲ੍ਹੇ ਦਾ ਕਰ ਲਾਂਗੇ। ਆ ਭਾਈ ਫੈਕਟਰ ਸਮਰਾਇਆ ਕੱਲ ਆਪਣਾ, ਅਠਾਰਾਂ ਸੌ ਰੁਪਈਆ ਲੱਗ ਗਿਆ, ਚਿਮਟਾ ਲੈ ਗਏ। ਆ ਚਿਮਟਾ ਨਾਲ ਪਤਾ ਨੀ ਕੀ ਕਰਿਆ ਸੀ ਭਾਈਆਂ ਨੇ। ਚੁੱਲ੍ਹੇ ਵਾਲਾ ਚਿਮਟਾ ਧੋ ਕੇ ਸਾਂਭ ਦਾਂਗੇ, ਲੇਬਰ ਵੇਲੇ ਕੰਮ ਆਊਗਾ। ਲੋ ਜੀ, ਆਪਾਂ ਨੇ ਝਾੜੂ ਅੱਧ ਵਿਚਾਲਾ ਜਿਹਾ ਕਰ ਲਿਆ ਗਾ। ਤੇ ਇੱਕ ਭੈਣ ਨੇ ਕਿਹਾ ਸੀ ਮੇਰੇ ਬੇਟੇ ਦਾ ਜਨਮ ਦਿਨ ਆ, ਉਹਦਾ ਨਾਂ ਹੈਗਾ ਜੀ ਆਜ਼ਾਦ ਵਿੰਦਰ ਸਿੰਘ ਬਰਨਾਲੇ ਤੋਂ। ਧੰਨਵਾਦ ਭੈਣੇ, ਤੇ ਤੁਸੀਂ ਵੀਡੀਓ ਦੇਖਦੇ ਹੋ। ਲੋ ਜੀ, ਤੁਹਾਡੇ ਬੱਚੇ ਦਾ ਵੀ ਨਾਂ ਅਸੀਂ ਬੋਲ ਦਿੱਤਾ ਆਜ਼ਾਦ ਵਿੰਦਰ ਦਾ। ਦਿਆਂਗੇ ਕੰਮ ਅਗਲੇ, ਤੇ ਫਿਰ ਮੈਂ ਭੁੱਲ ਜਾਣੀ ਆਂਗੀ ਜਿਹੜੇ ਨਾਂ ਬੋਲਣ ਨੂੰ ਕਹਿੰਦੇ ਨੇਗੇ। ਤੇ ਹਜੇ ਪਰ ਕੰਮ ਪਏ ਨੇਗੇ ਕੁਛ, ਤੇ ਬਾਕੀ ਆਪਾਂ ਫਿਰ ਦੇਖਾਂਗੇ ਕਮੈਂਟ। ਤੇ ਮੈਨੂੰ ਗੁਰਮਨ ਕਹਿ ਗਈ ਸੀ, ਕਹਿੰਦੀ ਮੰਮਾ ਤੂੰ ਪਹਿਲਾਂ ਹੀ ਬੋਲਦੀ ਨਾ, ਪਰ ਮੇਰੇ ਯਾਦ ਹੁਣ ਆਇਆ ਹੈਗਾ। ਤੇ ਮੈਂ ਕਲਿੱਪ ਬਣਾ ਲਈਆਂ ਦੋ ਵੀਡੀਓ ਦੀਆਂ, ਤੇ ਆਪਾਂ ਫਿਰ ਮਿਲਦੇ ਤੁਹਾਨੂੰ ਠਹਿਰ ਕੇ। ਤੇ ਫਿਰ ਮੈਂ ਕਿਹਾ ਮੈਂ ਭੁੱਲ ਨਾ ਜਾਵਾਂ, ਬੱਚੇ ਦਾ ਅੱਜ ਜਨਮ ਦਿਨ ਹੈ, ਤੇ ਅੱਜ ਹੈਗੀ ਹੈ ਜੀ ਅੱਠ ਜੂਨ। ਵਾਹਿਗੁਰੂ ਤਰੱਕੀਆਂ ਬਖਸ਼ੇ ਬੱਚੇ ਨੂੰ। ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ, ਜਿਹੜਾ ਟਾਈਮ ਹੈ ਹੁਣ ਗਿਆਰਾਂ ਵੱਜਣ ਵਾਲੇ ਨੇਗੇ। ਆਪਾਂ ਜਾਂਦੇ ਹਾਂ ਜੀ ਪੇਕਾ ਪਿੰਡ ਰਾਜੀਏ। ਮੈਂ ਤੇ ਸੁਖਮਣੀ ਜਾਵਾਂਗੇ ਸਕੂਟਰੀ ਤੇ, ਸੁਖਮਣ ਲੈ ਕੇ ਜਾਊਗੀ ਮੈਨੂੰ, ਪਹਿਲਾਂ ਵੀ ਲੈ ਗਈ ਸੀ ਕੇਰਾਂ।
ਤੇ ਅਸੀਂ ਜਾਵਾਂਗੇ ਜੀ ਰਾਜੀਏ, ਕਿਉਂਕਿ ਹੁਣ ਰਹਿਣ ਤਾਂ ਜਾਇਆ ਨਹੀਂ ਜਾਂਦਾ ਹਨਾ। ਤੇ ਚੱਲ ਐ ਜਾ ਆਵਾਂਗੇ ਜਦੋਂ ਸਾਰੇ ਉਡੀਕਦੇ ਨੇ ਵੀ ਕੋਈ ਵੀ ਨਹੀਂ ਆਉਂਦਾ ਛੁੱਟੀਆਂ 'ਚ, ਕੋਈ ਵੀ ਨਹੀਂ ਆਉਂਦਾ। ਜਿਹੜਾ ਹੁਣ ਟਾਈਮ ਆ ਗਿਆਰਾਂ ਵੱਜ ਗਏ, ਆਪਾਂ ਤਿੰਨ ਵਜੇ ਨੂੰ, ਸਾਢੇ ਤਿੰਨ ਵਜੇ ਨੂੰ ਆਪਾਂ ਆ ਜਾਂਗੇ ਕੰਮਾਂ ਦੇ ਟਾਈਮ ਨੂੰ। ਹੁਣ ਕਿਹੜਾ ਕੰਮ ਕਰਿਆ ਹੀ, ਬੀਬੀ ਉਧਰੋਂ ਆ ਗਈ ਆ ਤੇ ਹੁਣ ਦੁਪਹਿਰਾ ਦੁਪਹਿਰਾ ਬੀਬੀ ਬਹਿ ਜੂ ਘਰੇ, ਗੁਰਮਨ ਘਰੇ ਆ ਅਤੇ ਆਪਣੀ ਪ੍ਰਭਲੀਨ ਆ, ਇਹ ਘਰੇ ਨੇਗੀਆਂ। ਆਪਾਂ ਚੱਲਦੇ ਆਂਗੇ, ਆਪਾਂ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ, ਠੀਕ ਹੈ। ਲੋ ਜੀ, ਅਸੀਂ ਨੇ ਪਕੌੜੇ ਬਣਾ ਲਏ ਰਲ ਮਿਲ ਕੇ, ਤੇ ਇਹ ਜਿਹੜੇ ਪਕੌੜੇ ਬਣਾਏ ਨੇ ਅਸੀਂ ਸੋਇਆਬੀਨ ਬੜੀ ਦੇ ਬਣਾਏ ਨੇਗੇ। ਇਹਦੀ ਫੁੱਲ ਰੈਸਪੀ ਤਰਸੇਮ ਦੇ ਚੈਨਲ ਤੇ ਕੱਲ੍ਹ ਨੂੰ ਆਊਗੀ, ਤੇ ਜਾਣੀ ਕਿ ਨੌ ਜੂਨ ਨੂੰ। ਤੇ ਬਹੁਤ ਹੀ ਟੇਸਟੀ ਬਣੇ ਨੇ ਪਿੰਡ ਖੇਤੀ ਪੰਜਾਬ ਦੀ ਤੇ ਉਹ ਦੇਖ ਲਿਓ। ਤੇ ਹੁਣ ਅਸੀਂ ਬਣਾ ਕੇ ਰੈਸਪੀ ਅਸੀਂ ਖਾਂਦੇ ਸੀ, ਥੋੜੀ ਜਿਹੀ ਸਾਡੀ ਵੀਡੀਓ ਘੱਟ ਸੀ, ਅਸੀਂ ਆਖਿਆ ਅਸੀਂ ਬਣਾ ਲਈ ਹਨਾ। ਤੇ
ਤੁਹਾਨੂੰ ਮੱਕੀ ਦਿਖਾ ਕੇ ਲਿਆਉਂ, ਬਾਹਲੀ ਚੰਗੀ ਮੱਕੀ ਹੈ। ਉਰੀ ਹੈ, ਉਰੀ ਦਿਖਾ ਕੇ ਲਿਆਉਂ ਤੈਨੂੰ।
ਤੇ ਮੈਂ ਤਾਂ ਖੇਤ ਵੀ ਨਹੀਂ ਗਈ, ਕਿੰਨਾ ਚਿਰ ਹੋ ਗਿਆ, ਦੇਖ ਕੇ ਆਊਂ। ਚੱਲ ਨਾ ਇਹਨਾਂ ਨੂੰ ਐ ਹੋ ਗਿਆ ਵੀ ਆ ਗਈ ਨੇ, ਮੈਨੂੰ ਐ ਹੋ ਗਿਆ ਵੀ ਛੁੱਟੀਆਂ ਤੇ ਮੈਂ ਪੇਕੇ ਮਿਲੇ। ਲੋ ਜੀ, ਤੁਸੀਂ ਵੀ ਖਾਓ, ਬਹੁਤ ਟੇਸਟੀ ਬਣੇ ਨੇਗੇ ਪੋਲੇ ਪੋਲੇ, ਤੇ ਜਿਹੜੇ ਆਪਣੇ ਬਜ਼ੁਰਗਾਂ ਤੋਂ ਨਹੀਂ ਖਾਦੇ ਜਾਂਦੇ ਹਨਾ, ਉਹ ਵੀ ਖਾ ਸਕਦੇ ਨੇ। ਹਾਂ, ਇਹ ਇਹਦੇ ਪਸੰਦ ਸੀਗਾ।
ਇਹ ਤੂੰ ਸਮਾਲੀ ਪੁੱਤ ਚੰਗਾ, ਇਹ ਸਮਾਲੀ।
ਕੋਈ
ਸੁਣ ਛੁੱਟੀਆਂ ਵੇਲੇ ਤਾਂ ਹੋਰ ਦੇਵਾਂਗੇ, ਤੂੰ ਹੀ ਦਿੰਦੀ ਮੈਂ।
ਲੈ ਛੁੱਟੀਆਂ ਹੁਣ ਨਹੀਂ, ਲੈ ਰਹਿਣ ਦੇ ਲੈ।
ਨਾ ਨਾ, ਉਹ ਤਾਂ ਪੈਸੇ ਦੇਵਾਂਗੇ। ਨਹੀਂ, ਇਹ ਮੇਰੇ ਕੋਲ ਪਏ ਵੀ ਬਣੇ, ਰਿਵਾਜ ਲੰਘ ਜੂਗਾ ਫਿਰ ਇਹ।
ਹਾਂ, ਆ ਤਾਂ ਸਿਮਰ ਦਾ
ਆਏ ਮੈਂ ਦਿਖੇ ਐਂ ਕੁਛ। ਹਾਂ, ਧੋਤੇ ਵੇ ਇਹ ਧੋ।
ਤੋ ਤਾਂ ਅੱਛਾ, ਫਿਰ ਤਾਂ ਅਸੀਂ ਮੈਂ ਆਇਆ ਕਾਤੋਂ ਨਹੀਂ
ਹਾਂ, ਧੋਏ ਵੇ ਹੈਗੇ। ਇਹ ਮੈਂ ਉਹ ਨਹੀਂ ਸਮਾਇਆ।
ਇਹ ਉਹੀ ਚਮਕਦਾ, ਲੜਦਾ ਨਹੀਂ ਹੈਗਾ ਇਹ।
ਹਾਂ, ਲੜਦਾ ਤਾਂ ਹੈ ਨਹੀਂ।
ਲੜਦਾ ਨਹੀਂ, ਕਾਹਨੂੰ ਇਹ ਲੜਦਾ ਨੀ।
ਲੜਦਾ ਨਹੀਂ। ਲਾਉਣ ਵੀ ਧੋਤੀ ਵੀ ਹੈਗੀ, ਸਾਢੇ ਪੰਜ ਮੀਟਰ ਹੈਗੀ, ਤੇ ਇਹ ਵਾਲਾ ਵੀ ਧੋਤਾ ਵਿਆ, ਉਹੀ ਬਾਲ ਬਾਲ ਪੈ ਗਏ ਇਹ ਚ।
ਹੂੰ। ਚਲੋ ਜੀ, ਸਿਮਰ ਦਾ ਸੂਟ ਆ, ਅਮਨ ਨੇ ਪਹਿਲਾਂ ਜੀ ਕਰਕੇ ਲੈਤਾ ਹੋਊਗਾ, ਹੁਣ ਕਹੇ ਤੂੰ ਸਮਿਆ ਲੈ।
ਹੂੰ। ਚੁੰਨੀ ਡਾਈ ਕਰਾ ਲਈ।
ਚੁੰਨੀ ਤਾਂ ਮੇਰੇ ਕੋਲ ਪਈ ਹੋਈ, ਟਾਈ ਕਰਾ ਲਈ। ਲੈ ਨਣਦ ਭਰਜਾਈ ਨਾਲ ਅਸੀਂ ਆਏ ਜੇ ਨਹੀਂ ਕਰਦੇ ਹੈਗੇ ਵੀ ਆਹ ਸੂਟ ਆਇਆ, ਆਹ ਸੂਟ ਆਇਆ। ਜੇ ਸਾਡੇ ਕੋਲ ਸੂਟ ਪਿਆ ਹੋਵੇ, ਇਹਦੇ ਪਸੰਦ ਆ ਜੇ, ਇਹ ਵੀ ਸਮਿਆ ਲੈਂਦੀ ਹੈਗੀ। ਸਾਨੂੰ ਐ ਨਹੀਂ ਹੈਗਾ। ਆਹ ਉਹਦੇ ਅਮਰਤ ਨੇ ਦਿੱਤਾ ਤੇ ਤੈਨੂੰ ਉਹੀ ਆ ਹਨਾ, ਇਹ ਤਾਂ ਸਮਿਆ ਲਈ।
ਹਾਂ, ਉਹ ਵਾਲਾ ਗਾ। ਇਹ ਮੈਂ ਸਮਾਉਂਗੀ ਹਲੇ, ਮੈਂ ਕਿਹਾ ਉਹ ਆ ਥੋੜਾ ਜਿਹਾ ਮਜੇ ਹੈਗਾ ਤਾਂ ਪਤਲਾ ਭੈਣੇ।
ਨਹੀਂ ਆਵਣ
ਇਹਨੂੰ ਸਮਾ ਲੈਣਾ ਸੁਖਮਨ ਨੂੰ।
ਸੁਖਮਨ ਨੂੰ ਆ ਦੂੰਗੀ, ਆ ਲੈ ਲੂ ਸੁਖਮਨ।
ਸੁਖਮਨ ਨੂੰ ਕਹਿੰਦੀ ਆ ਦੇਉ, ਇਹਨੇ ਉਦੋਂ ਕਹਿਤਾ ਤੇ ਕਹਿੰਦੀ ਮੰਮੀ ਮੈਨੂੰ ਆਹ ਸੂਟ
ਮੰਮੀ, ਮੈਂ ਤਾਂ ਉਹੀ ਕਹਤਾ ਸੀ, ਤੁਸੀਂ ਰੱਖ ਲਓ।
ਆ ਲੈ ਲੂ। ਨਾ ਨਾ, ਸਮਾਰੀ ਕੋਈ ਨਾ, ਆ ਤੂੰ ਸਮਾਰੀ।
ਤੂੰ ਸਮਿਆ ਲਾਂਦੇ, ਇਹਦੇ ਕੋਲ ਵਾਧੂ ਨੇ, ਇਹ ਕਿਹੜਾ ਪਾਉਂਦੀ ਨਹੀਂ ਕਰਦੀ ਨੀ।
ਨਾ, ਮੇਰੇ ਕੋਲ ਬਥੇਰੇ ਕੁਛ ਆ, ਬਥੇਰੇ ਆ ਮੇਰੇ ਕੋਲ।
ਆਹ ਕੀ ਹੋਰ ਲਈ ਬੈਠੀ ਮਹਿੰਦੀ ਆ।
ਕੰਬਲ ਇਹ ਕੰਬਲ ਐਂ ਤਾਂ ਕੋਲ ਨਿਕਲੇ ਇਹ ਤੇ ਜਰਾ।
ਅੱਛਾ, ਆਈ ਆਪਾਂ ਤਾਂ ਕਿਸੇ ਨਾ ਕਿਸੇ ਕੁਛ ਨਾ ਕੁਛ ਧਰੀ ਜਾਂਦੇ ਆ ਹਨਾ।
ਮੈਂ ਰੱਖੀਆਂ ਸੀਗੀਆਂ ਪ੍ਰਭਜੋਤ, ਮੈਂ ਕਿਹਾ ਪਾ ਲੂਗੀ, ਇਹ ਪਈਆਂ ਹੀ ਭੁੱਲ ਗਈ।
ਜਿਹੜੇ ਛੋਟੀ ਹੁੰਦੇ ਨੇ ਪ੍ਰਭਜੋਤ ਦੇ ਕੰਮ ਆ ਜਾਣਗੀਆਂ। ਜਿਹੜੇ ਹੁਣ ਸੂਟ ਸੁਖਮਨ ਹੋਰਾਂ ਪਾਉਂਦੀਆਂ ਨਹੀਂ, ਭੀੜੇ ਹੋ ਗਏ, ਉੱਚੇ ਹੋ ਗਏ, ਤੇਰੇ ਨਾਲ ਹੀ ਕਰ ਲਈ ਨਾ ਤੂੰ ਮੈਂ ਤਾਂ ਕਰ ਰੱਖੇ ਨੇ ਕਿੰਨੇ
ਹੁਣ ਨਾਲ ਬਣਾ ਲੂਗੀ। ਲੈ।
ਹੂੰ, ਨਾਲੇ ਨੂਲੇ ਨੇ ਗੱਲ ਕਰ ਛੇੜ ਦੇ ਵਿੱਚ,
ਤੇ
ਇਹ ਤਾਂ ਮੇਰੀ ਮੰਮੀ ਨੇ ਮੈਨੂੰ ਇੰਨੇ ਦਿੱਤੇ ਬਣਾ ਕੇ, ਪੰਜ ਦਿਨ ਬਣਾ ਤੇ ਉਹ।
ਨਾਲਿਆਂ ਨੇ ਗੱਲ ਛੇੜ ਲੈਣਾ ਵਿੱਚ।
ਇਹ ਹੀ।
ਚਲ ਆ ਤੂੰ ਸਮਾ ਲਈ, ਆ ਸੁਖਮਨ ਸਮਾ ਲੂਗਾ, ਮੈਂ ਸਮਾ ਲੂੰ, ਤਿੰਨੇ ਭੈਣਾਂ ਸਮਾ ਲਾਂਗੇ।
ਚਲਾ ਤੂੰ ਸਮਝ ਲੋ ਜੀ।
ਲਓ ਜੀ,
ਅਮਨ ਨੇ ਸੂਟ ਦੇ ਤੇ ਸਾਨੂੰ ਮਾਵਾਂ ਧੀਆਂ ਨੂੰ, ਕਹਿੰਦੀ ਛੁੱਟੀਆਂ ਇਹ ਤਾਂ ਫੇਰ ਦਿਉ, ਫੇਰ ਨਹੀਂ ਭਾਈ ਅਸੀਂ ਲਿਜਾਂਦੇ ਹੈਗੇ ਨਾ, ਆਏ ਅਸੀਂ ਰੋਜ਼ ਰੋਜ਼ ਤੁਹਾਡਾ ਖਰਚਾ ਨਹੀਂ ਕਰਾਉਂਦੇ।
ਨਾ ਨਾ, ਉਹ ਤਾਂ ਤੁਹਾਨੂੰ ਅਸੀਂ ਸਾਰੀਆਂ ਕੁੜੀਆਂ ਨੂੰ ਪੈਸੇ ਦੇਵਾਂਗੇ। ਇਹ ਤਾਂ ਪਏ ਸੀਗੇ, ਇਹ ਤੁਹਾਨੂੰ ਮੁੱਲ ਲੈ ਕੇ ਦਿੱਤੇ ਹੈਗਾ।
ਲੈ ਲੈ ਫਿਰ ਕੀ ਹੁੰਦਾ।
ਹੁਣ ਸਾਰੀਆਂ ਕੁੜੀਆਂ ਵੀ ਆਪਦੀ ਆਪਦੀ ਪਸੰਦ ਦੇ ਲੈ ਲਓ ਤੁਸੀਂ, ਠੀਕ ਆ? ਅਸੀਂ ਵੀ ਲਿਆਵਾਂਗੇ ਹੁਣ। ਹੋਰ ਤੁਹਾਨੂੰ ਵੀ ਲਿਆ।
ਤੈਂ ਲਿਆਂਦਾ ਨਹੀਂ ਹਜੇ ਕੋਈ?
ਨਾ, ਮੈਂ ਉੱਥੋਂ ਲਿਆਉਂਗੀ।
ਅੱਛਾ, ਛੁੱਟੀਆਂ ਨੇ ਗਿਫਟ ਹੈ।
ਲਿਆਉਂਗੀ। ਹਾਂ
ਲਓ ਜੀ, ਮੈਨੂੰ ਤਾਂ ਮਿਲ ਗਿਆ ਫਿਰ ਮੇਰੀ ਭਰਜਾਈ ਤੋਂ ਛੁੱਟੀਆਂ ਨੇ ਗਿਫਟ। ਕਹਿੰਦੀ ਹੋਰ ਲੈ ਕੇ ਦਊਂ ਉਹਨਾਂ ਨੂੰ, ਆ ਜਾਂਦੇ ਸਾਰੀਆਂ ਨੂੰ ਇਕੱਠੀਆਂ ਨੂੰ। ਆ ਘਰੇ ਪਈ ਸੀ ਸਿਮਰ ਦਾ ਸੂਟ ਹਨਾ, ਬਾਰਾਂ ਤੇਰਾਂ ਸੌ ਦਾ ਤਕਰੀਬਨ ਆਉਂਦਾ ਸੀਗਾ ਇਹ ਸਰਦੀਆਂ ਦੇ ਵਿੱਚ, ਔਰ ਉਹਨਾਂ ਨੇ ਲੈਤਾ ਪਿਆ, ਇਹਨੇ ਸਿਲਾਈ ਨਹੀਂ ਕਰਾਇਆ। ਤੇ ਸੁਖਮਨ ਤੂੰ ਸਮਿਆ ਲਈ ਨੀ ਦੋਨੇ।
ਇਹ ਮੈਂ ਬਰਨਾਲੇ ਤੋਂ ਹੀ ਲਈ ਤੀ ਉਹ ਵੀ।
ਤੇ ਸਿਮਰ ਦਾ ਸੂਟ ਹੈਗਾ ਇਹ, ਸਲਵਾਰ ਵੀ ਪ੍ਰਿੰਟ ਵਾਲੀ ਹੈਗੀ, ਸੋਹਣਾ ਹੈਗਾ ਸੂਟ।
ਹਾਂ, ਇਹ ਬਹੁਤ ਰਿਵਾਜ ਸੀਗੇ ਭੈਣੇ ਸਿਆਲ ਚ ਇਹਦਾ, ਹਨਾ?
ਹਾਂ, ਹੁਣ ਵੀ ਰਿਵਾਜ ਹੈਗਾ ਇਹਦਾ।
ਹਾਂ, ਰਿਵਾਜ ਤਾਂ ਹੈਗਾ ਗਾ।
ਬਹੁਤ ਸੋਹਣਾ ਸੂਟ ਹੈਗਾ।
ਹਮ,
ਚੱਲ ਸੁਖਮਨ ਹੋਰੀ ਨੇ ਸਵਾਉਣਾ ਹੋ, ਸੁਖਮਨ ਹੋਰੀ ਨੇ ਸਵਾਉਣੀਆਂ, ਨਹੀਂ ਮੇਰੇ ਤਾਂ ਕਿਧਰੇ ਜਾਂਦਾ ਨਹੀਂ, ਮੈਂ ਸਮਿਆ ਲੂੰਗੀ।
ਹਾਂ, ਇੱਕ ਸਿਉਂਤਾ ਹੋਇਆ ਪਿਆ, ਉਹ ਗੁਰਮਨ ਨੂੰ ਦਿੰਦੀ ਉਹ।
ਕਿਹੜਾ?
ਇੱਕ ਸੂਟ ਪਲਾਜ਼ੋ ਤੇ ਉਹ ਆ, ਕੀ ਕਹਿੰਦੇ ਹੁੰਦੇ ਆ,
ਹਾਂ, ਪਲਾਜੋ ਬਣਾਇਆ,
ਫਰਾਕ, ਫਰਾਕ ਸਲਵਾਰ ਹੈ।
ਫਰਾਕ ਸੂਟ ਤਾਂ ਸਿਲਾਈ ਕਰਾਇਆ ਸੀ। ਹਾਂ, ਅੱਛਾ।
ਮੇਰੇ ਕੋਲ ਪਿਆ ਹੈਗਾ ਇੱਕ, ਉਹ ਪਾ ਲੂਗੀ।
ਅੱਜ ਰੈਸਪੀ ਪਾ ਕੱਲ ਨੂੰ ਆਇਆ ਨਹੀਂ ਪਰ
ਮੈਂ ਲਿਆਉਂਗੀ ਭਾਲ ਕੇ।
ਤਿੰਨ ਵੱਜ ਗਏ ਨੇ, ਆਪਾਂ ਵੀ ਆਪਣੇ ਘਰ ਨੂੰ ਚਾਲੇ ਪਾਈਏ। ਝੁੱਗਾ ਚੁੰਨੀ ਵੀ ਹੁਣ ਤਾਂ ਲੈ ਲਿਆ।
ਤਾਂ ਭਾਈ ਹੱਥਾਂ ਦੀ ਸਬਜ਼ੀ ਕੱਟਣ ਲੱਗ ਗਏ।
ਤੇ ਆਮਣ ਕਰਨ ਲੱਗ ਗਈ ਹੁਣ ਦੁਪਹਿਰ ਦਾ ਨਿਬੇੜਿਆ, ਆਥਣ ਦੀ ਤਿਆਰੀ। ਤਰਸੇਮ ਰੋਟੀ ਫੜਾ ਕੇ ਆਇਆ ਖੇਤ, ਖਾਣਾ ਪੀਣਾ ਜਿਹੜਾ ਵੀ ਬਣਾਇਆ ਸੀ ਉਹ ਫੜਾ ਕੇ ਆਇਆ ਹਨਾ। ਤੇ ਹੁਣ ਜਾ ਕੇ ਆਪਾਂ ਵੀ
ਉਹਦੇ ਬਾਅਦ ਬੰਦ ਕਰ ਦਵਾਂ।
ਕੰਮ ਕਰਨੇ ਨੇ ਖੇਤ ਘਰੇ। ਤੇ ਆਮਨ ਨਾਟਕ ਦੇਖ ਰਹੀ ਆ ਇਹ ਵੇਲੇ, ਕਹਿੰਦੀ ਮੈਂ ਸਬਜ਼ੀ ਚੀਰ ਲੈਣੀ ਹੁੰਦੀ ਆ, ਮੈਂ ਨਾਟਕ ਦੇਖ ਲੈਣੀ ਹੁੰਦੀ ਆ ਇਹ ਵੇਲੇ। ਤੇ ਜੇ ਜੋ ਵੀ ਆਪਾਂ ਕੁਝ ਦੇਖਣ ਲੱਗ ਜਾਈਏ ਨਾ, ਫਿਰ ਆਪਾਂ ਨੂੰ ਭਾਜੀ ਪੈ ਜਾਂਦੀ ਹੈ ਇੱਕ ਤਰ੍ਹਾਂ ਦੀ ਵੀ ਅੱਜ ਆਪਾਂ ਹਨਾ ਫਲਾਨਾ ਕੁਝ ਦੇਖਿਆ ਨਹੀਂ ਹੈਗਾ। ਆਏ ਹਾਏ, ਤਰਸੇਮ ਕਹਿੰਦਾ ਮੇਰੀ ਮੱਕੀ ਦੇਖ ਕੇ, ਕਹਿੰਦਾ ਬਾਹਲੀ ਸੋਹਣੀ ਆਏ। ਤਰਸੇਮ ਨੂੰ ਤਾਂ ਮੱਕੀ ਦਾ ਹੌਸਲਾ ਹੋਇਆ ਪਿਆ, ਵਧੀਆ ਹੈ ਨਾ, ਵਾਹਿਗੁਰੂ ਤਰੱਕੀਆਂ ਬਖਸ਼ੇ। ਮੱਕੀ ਦੇਖ ਕੇ ਆਉਣੇ ਹੁਣ ਇਹਦੀ, ਕਹਿੰਦਾ ਮੱਕੀ ਦੇਖ ਕੇ ਦਿਖਾ ਕੇ ਲਿਆਉਣਾ ਤੈਨੂੰ ਭੈਣੇ ਮੈਂ। ਨੇੜੇ ਖੇਤ ਦੀ ਐ ਮੌਜ ਆ, ਜਦੋਂ ਆਪਾਂ ਵੀ ਜਦੋਂ ਵੀ ਆਉਣੇ ਆ ਹਨਾ, ਹਮ, ਖੇਤ ਗੇੜਾ ਮਾਰ ਕੇ ਆਉਣੇ ਆ। ਤੇ ਆਮਣ ਹੋਈ ਪਈ ਜੀ ਬਿਮਾਰ, ਤੇ ਸੈੱਲ ਸੁੱਲ ਵਧੇ ਪਏ ਨੇਗੇ। ਆਮਣ ਘਰੇ ਸਬਜ਼ੀ ਕੱਟ ਲੋ ਪਈ, ਜਾ ਕੇ ਆਉਣੇ ਆ। ਤੇ
ਹੱਥ ਨੇ ਮੈਂ ਦਵਾਈ ਲਵਾਉਂਗਾ, ਦਵਾਈ ਲਵਾਉਂਗਾ ਹੱਥ ਨੇ ਮੈਂ।
ਹੋਰ ਮੈਂ ਦਵਾਈ ਤੋਂ ਬਿਨਾਂ ਤਾਂ ਕੰਮ ਚੱਲਦਾ ਨਹੀਂ ਨਾ। ਧੁੱਪ ਦੇ ਲੈ ਤਿੰਨ ਵੱਜ ਗਏ ਨੀ ਧੁੱਪ।
ਤਿੰਨ ਵਜੇ ਧੁੱਪ ਤਾਂ ਸਿਰੇ ਦੀ ਹੁੰਦੀ ਆ, ਪੰਜ ਵਜੇ ਧੁੱਪ ਘਟਦੀ, ਉਧਰੋਂ ਤੜਕੇ ਦਸ ਵਜੇ ਤਾਈਂ ਕੰਮ ਕਰਦੇ ਨੇ, ਉਧਰੋਂ ਪੰਜ ਵਜੇ ਤੋਂ ਬਾਅਦ ਹੁੰਦਾ, ਸਾਢੇ ਚਾਰ ਤਿੰਨ ਵਜੇ।
ਹੋਰ ਹੋਰ ਹਾਂ, ਬਾਹਲਾ ਹੋਆ ਗਾ ਆ।
ਇਹੋ ਜਿਹੇ ਕੁਛ ਤੋਂ ਪੱਟੇ ਨੇ, ਕੱਖ ਵਾਲੇ ਹੁੰਦੇ ਨੇ ਉਰੇ।
ਹੋਰ ਇੰਨਾ ਕੁ ਥਾਂ 'ਚ ਬਾਹਲੇ ਕੱਖ ਹੁੰਦੇ ਨੇ।
ਕੰਪਿਊਟਰ ਕਰਾ ਲਵਾਉਂਗਾ ਇੱਥੇ।
ਹਾਂ, ਫਿਰ ਉੱਚਾ ਨੀਵਾਂ ਲੋਟ ਹੋ ਜੂਗਾ।
ਹਾਂ ਹਾਂ, ਬਸ ਨੇੜੇ ਖੇਤ ਦੀ ਮੌਜ ਆ, ਸਾਡੇ ਤਾਂ ਖੇਤ ਦੂਰ ਨੇਗੇ, ਔਖਾ ਹੋ ਜਾਂਦਾ ਹੋਰ ਖੇਤ ਦਾ। ਨੇੜੇ ਖੇਤ ਆ, ਹੋਰ ਨੀ ਆਥਣੇ ਬਸ ਦੌੜ ਕੇ ਫਿਰੇ ਆਉਂਦਾ ਹਨਾ।
ਫਰਕ ਤਾਂ ਬਾਹਲਾ ਹੈਗਾ।
ਹੋਰ ਪਿੰਡ 'ਚ ਨਾ ਜਾਣ ਜੋਗਰੇ ਨਾ ਆਉਣ ਜੋਗਰੇ। ਆ ਇੰਨਾ ਕੁ ਬਾਜਰਾ ਰੱਖੋਗੇ?
ਇਹ ਰੱਖਾਂ
ਬਾਜਰੇ ਨਾਲ ਕੱਖਾਂ ਦਾ ਤੋੜਾ ਨਹੀਂ ਪੈਂਦਾ।
ਹੋਰ ਇਹ ਤਾਂ ਰੱਖਾਂ
ਉਹ ਕਾਹਦਾ ਬੂਟਾ ਲਾਇਆ?
ਔਲੇ ਐ ਮੰਗਰੀ ਕੱਖ ਨਹੀਂ ਮੇਰੇ ਦਾ ਇੱਥੇ ਦਾ ਪਤਾ ਨਹੀਂ ਨਹੀਂ ਚ ਬਾਹਲੇ ਕੱਖ।
ਹੂੰ, ਦਵਾਈ ਦਵਾਈ ਦੇ ਦਿਓ ਕੱਖਾਂ ਨੂੰ।
ਬਾਹਰ ਆ ਬੂਟੀ ਦੀ ਬਾਹਲੀ
ਕਈ ਦਿਨ ਹੋ ਗਏ ਉਹਦੀ ਬਾਹਰ
ਪਾਣੀ ਆ ਹੁਣ ਭਰ ਕੇ ਲਗਾ ਦੇ ਕੋਲ।
ਆ ਸਿੱਟੀ ਆ ਬਾਹਰ।
ਇਹ ਉਹ ਹੈ ਥੱਪੜ ਵਖਣਾ ਹੈ।
ਆ ਕਿੱਥੇ ਹੁਣ?
ਹੂੰ, ਅੱਗੇ ਆ ਖਾਲਾਂ ਚ ਹਨਾ, ਇੱਥੇ ਤੁਰ ਤੱਕ ਸਫੈਦੇ
ਆ ਜਿਹੜੀ ਬੀਜੀ ਹੋਈ ਆ ਕੋਈ
ਹੁਣ ਵੀ ਵੇਚੇ ਨੇ ਸਫੈਦੇ, ਉਹ ਕਹਾਂ ਮੂਹਰੇ ਹੋਰ ਲਾਵਾਂਗੇ।
ਆ ਬੀਜੀ ਹੋਈ
ਸਫੈਦੇ ਸਫੂਦੇ ਜਦੋਂ ਵੇਚਦਾ ਵਧੀਆ ਕਬੀਲਦਾਰੀ ਅੜਕੋ ਜਾਂਦੇ ਆ। ਆਹ ਅਮਰੂਦ ਦਾ ਬੂਟਾ ਤਰਸੇਮ
ਹੂੰ।
ਇਹ ਆਹ ਚ ਫੱਟੀ ਜੀ ਵਾਲੀ ਹੋ ਗਈ ਹਨਾ
ਇਹਦਾ ਊਂ
ਸਰੋਂ ਵਾਲੇ ਚ।
ਬੀਜੀ ਤਾਂ ਉਹਦੇ ਨਾਲ ਹੀ ਆ, ਕਿੰਨਾ ਫਰਕ ਹੈ, ਇੱਕ ਦਿਨ ਬੀਜੀਆਂ ਨੇ ਦੇਖ।
ਇੱਥੇ ਤੇ ਆਉਂਦੇ ਨੇ।
ਆਪਾਂ ਤਾਂ ਬੀਜਣੀਆਂ ਹੀ।
ਆਪਣੇ ਕੱਦ ਛੋਟੇ ਨੇ।
ਹਾਂ, ਆਪਾਂ ਤਾਂ ਬੀਜਣੀਆਂ ਨਹੀਂ।
ਇਹ ਤੂੰ ਕਹਾਂ ਪੱਟੀ ਹੋਈ ਹੈ, ਆਪਾਂ ਛੋਟੇ ਥਾਂ ਤੇ ਖੜੇ ਆ
ਇਹ ਉਹ ਆ ਤਰਸੇਮ ਹੁਣ ਛੱਲੀਆਂ ਫਲ ਗੰਢਾ ਭੰਨ ਲੂ ਹਨਾ।
ਬਾ ਵੀਹ ਕੁ ਦਾ ਲੱਗਣ ਲੱਗ ਗਿਆ।
ਹਾਂ, ਗੰਢਾ ਭੰਨ ਲੂ।
ਮੈਂ ਤਾਂ ਕਹਿੰਦੀ ਨਹੀਂ ਹੁਣ ਦੀਦੀਆਂ ਤੈਨੂੰ ਮੈਂ
ਨਾ, ਕੱਲਾ ਸਰ ਚੁੰਨੀ ਦਿੰਦੀ ਐ।
ਚੁੰਨੀ ਜੀ ਦੀ ਆ ਮਾੜੀ ਜੀ।
ਨਾ ਮੈਂ ਵੱਡਾ ਹੈਗਾ ਮਾਮੇ ਦਾ ਗੱਲ।
ਮੱਕੀ ਪਾਉਣੀ
ਇਹ ਪਾਣੀ ਤਾਂ ਜੀਰੀ ਵਾਂਗੂ ਭਾਲਦੀ ਆ ਇਹ। ਆਹ ਆ ਕੱਢਿਆ ਹੀ, ਬੱਲੀਆਂ ਜਿਹੀਆਂ ਕੱਢਣ ਲੱਗ ਗਈ ਵਿੱਚ ਤਾਂ।
ਥੋੜੇ ਦਿਨ ਹੀ
ਹੁਣ ਇਹ ਚੱਕ ਲੂਗੀ ਇੱਥੋਂ, ਗੰਡਾ ਭੰਨਣ ਲੱਗ ਜੂ।
ਤੜਕੇ ਮੱਕੀ ਦੀ ਕੱਢਾਂਗੇ।
ਲਾਈਟ ਕੈ ਘੰਟੇ ਆ ਜਾਂਦੀ ਸਿੰਘ?
ਲਾਈਟ ਚਾਰ ਘੰਟੇ ਆਉਂਦੀ।
ਫਿਰ ਸਾਡੇ ਵਧੀਆ ਹੁੰਦੀ ਹੈਗੀ।
ਇੱਧਰ ਵਾਲੀ ਮਾੜੀ, ਇੱਧਰ ਵਾਲੀ ਸਾਈਡ ਤੇ ਵਿੱਚ ਤਾਂ ਵੱਡੀ ਪਜਾਈ ਨਾ ਦੇਖੀ, ਉਹਦੇ ਇੱਥੇ ਦੇਖ।
ਹਾਂ,
ਪੂਰੀ ਟੌਪ ਦੀ ਹੋਈ।
ਸੌ ਵਧੀਆ ਮੱਕੀ, ਵਾਹਿਗੁਰੂ ਤੰਦਰੁਸਤੀ ਰੱਖੇ, ਸਾਰਾ ਕੁਝ ਵਧੀਆ, ਤੰਦਰੁਸਤੀ ਦੀ ਗੱਲ ਆ।
ਐਤਕੀ ਦਾ ਚਾਰ ਬਹੁਤ ਬਣ ਜੂਗਾ।
ਬਥੇਰਾ ਬਣ।
ਐਤਕੀ ਤੂੰ ਪਰੋਂ ਦੁੱਗਣਾ ਚਾਰ ਬਣੂ।
ਅੱਛਾ।
ਹਾਂ, ਫਿਰ ਕਦ ਮੱਕੀ ਵਧੀਆ, ਪਰ ਤੁਹਾਡੀ ਥੋੜੀ ਨਰਮ ਤੀ ਮੱਕੀ।
ਹੂੰ। ਫੇਰ
ਹਜੇ ਇਹਨੇ ਤੇ ਤਿੰਨ ਫੁੱਟ ਹੋਰ ਵਧਣਾ ਮੱਕੀ ਨੂੰ
ਹਾਂ, ਵਧੂਗੀ।
ਵਧੂਗੀ।
ਸਾਡੇ ਨੌ ਨੌ ਫੁੱਟ ਤੇ ਵਗ ਜਾਂਦੀ।
ਪੂਰਾ ਸਹੀ। ਇੱਕ ਮਹੀਨੇ ਨੂੰ ਚਾਰ ਪਾਵਾਂਗੇ ਨਾ, ਇੱਕ ਮਹੀਨਾ ਦਸ ਦਿਨਾਂ ਨੂੰ, ਪੰਦਰਾਂ ਸੋਲਾਂ ਤਰੀਕ ਨੂੰ ਚਾਰ ਪੈਣਾ ਤੂੰ ਇਹਨਾਂ ਨੂੰ।
ਹਾਂ ਹਾਂ, ਛੇ ਸੱਤ ਤਰੀਕ ਨੂੰ, ਅੱਠ ਨੂੰ ਪਾਉਣ ਲੱਗਦੇ ਆ ਚਾਰ ਮਈ ਨੂੰ,
ਪੰਦਰਾਂ ਨੂੰ ਪਾਵਾਂਗੇ ਇਹਨੇ, ਉਦੋਂ ਦੇਖ ਲੈ ਇੱਥੇ ਵਗ ਜਾਣਾ ਗਾ।
ਕਾਹਨੂੰ, ਜੁਲਾਈ ਨੂੰ, ਅੱਠ ਜੁਲਾਈ ਨੂੰ।
ਨਾਲੇ ਹੋ ਜੂ ਕਰੜੀ ਉਦੋਂ ਨੂੰ।
ਹੂੰ, ਛੱਲੀਆਂ ਛੁੱਲੀਆਂ ਪੂਰੀਆਂ ਹੋ ਜਾਣੀਆਂ ਐਤਕੀ।
ਹਮ
ਮੱਕੀ ਸਿਰੇ ਦੀ ਆ, ਕੱਖ ਕੰਡਾ ਵੀ ਨਹੀਂ ਹੈ ਵਿੱਚ।
ਹੂੰ ਜਿਹੜੇ ਆ ਸੱਟੀ ਸੁੱਟੀ ਜਿਹੇ ਤਾਂ ਪ੍ਰਧਾਨ ਹਾਂ ਮਸੀ।
ਆਹ ਤਾਂ ਸਾਡੇ ਨਾ ਵਾਹਨ ਚ ਨੁਕਸ ਸੀ, ਪਹਿਲਾਂ ਮੱਕੀ ਉਧਰ ਹੀ ਵਾਹੀ ਹੈ।
ਹਾਂ,
ਇਹਦਾ ਪੰਜਾਹ ਰੁਪਏ ਕਿਲੋ ਵਾਲਾ ਵੀ ਹੈ, ਆਹ ਪੌਣੇ ਤਿੰਨ ਸੌ ਰੁਪਏ ਕਿਲੋ ਆਇਆ ਵੀ।
ਫਿਰ ਆਈ ਆ ਬਈ, ਉਹੀ ਤਾਂ ਗੱਲ ਆ ਵੀ ਮਹਿੰਗੇ ਚ
ਹੁਣ ਗਾਹਾਂ ਨੂੰ ਪਤਾ ਲੱਗ ਗਿਆ ਜਮਾ।
ਇਹ
ਹੋਰ ਫਿਰ ਹੁਣ ਤਾਂ ਹੀ ਅਸੀਂ ਮਹਿੰਗਾ ਵੀ ਬੀਜਦੇ ਹਾਂ, ਵਧੀਆ ਹੋ ਜਾਂਦੀ ਆ ਇਸ ਸਾਲ।
ਇਹ ਮੈਨੂੰ ਕੋਈ ਬੰਦਾ ਕਹਿੰਦਾ ਉਨੀ ਹੋ ਜਾਂਦਾ ਵੀ। ਹੂੰ
ਦੇਖੀ ਜੀਰੀ ਕਿਵੇਂ ਹਰੀ ਹੋਈ ਹੈ, ਪਰ ਵਾਲਾ ਬੀਜ ਨਾ।
ਹਾਂ,
ਹੂੰ ਜੀਰੀ ਹੈ ਸਾਰੀ।
ਜੀਰੀ ਆ ਤਾਂ। ਹੂੰ।
ਹੁਣ ਤਾਂ ਕਣਕ ਵੱਢੀ ਤੇ ਇੱਥੇ ਕਣਕ ਹੋਣ ਦਾ ਹੱਕ ਸੀ ਹਨਾ।
ਛੱਬੀ ਵਾਲਾ, ਛੱਬੀ ਵਾਲਾ ਬੀਜ ਕਰਿਆ ਹੋਇਆ, ਛੱਬੀ ਤੀ ਇੱਥੇ।
ਹੂੰ ਰੁੱਤ ਸਿਰ ਆਪੇ ਵੀ ਹਰੇ ਹੋ ਜਾਣੇ ਡਿੱਗੇ।
ਹੂੰ।
ਮੌਸਮ ਲਾ ਲਓ।
ਹਾਂ ਹਾਂ, ਹੁਣ ਕੱਲ ਪਰਸੋਂ ਨੂੰ ਤੋੜ ਜਾ।
ਤੁਸੀਂ ਕਹੋਗੇ ਤਾਇਆ ਬੁੜਾ, ਉਹ ਨਾ ਹੀ ਤਾਇਆ ਬੁੜਾ ਰੱਖ ਰੱਖਿਆ ਸਭ ਨੇ, ਸਾਰੇ ਹੀ ਕਹਿੰਦੇ ਨੇ ਉਹਨੂੰ ਪਹਿਲੇ ਦਿਨ ਤੋਂ ਹੀ ਤਾਇਆ ਬੁੜਾ।
ਹਾਂ ਹਾਂ, ਲੱਗੀਆਂ ਪਈਆਂ ਦਾ ਜੋਗਰੀਆਂ ਕੱਲ ਨੂੰ ਤੋੜ।
ਕੱਖ ਵਾਲੇ ਹੁੰਦੇ।
ਮੁਝੇ ਕਿਵੇਂ ਲਵੇੜ ਦਿੰਦੇ ਹੋ, ਮੇਰੇ ਮੇਰੇ ਕਰ ਲਾ।
ਲੋ ਜੀ, ਹੁਣ ਅਸੀਂ ਖੇਤ ਵੀ ਗੇੜਾ ਮਾਰਿਆ ਏ ਤੇ ਅਮਨ ਨੇ
ਐ ਜੇ
ਹਾਂ,
ਸਬਜ਼ੀ ਵੀ ਕੱਟ ਲਈ ਹੈਗੀ ਤੇ ਅਸੀਂ ਜਾਂਦੇ ਆਪਦੇ ਪਿੰਡ ਨੂੰ। ਤੇ
ਐਨਕ ਲੈ ਲਿਆ ਕਰ ਗੁਰਮਨ, ਸੁਖਮਨ।
ਮਾਮਾ ਤਾਂ
ਚਲੋ ਜੀ, ਆਪਾਂ ਹਨਾ ਚੱਲ ਦਿਆਂਗੇ, ਕਰ ਦਿਆਂਗੇ ਆਪਾਂ ਵੀਡੀਓ the and. ਅਮਨ ਨੇ ਸਬਜ਼ੀ ਕੱਟ ਲਈ, ਅਸੀਂ ਖੇਤ ਗੇੜਾ ਮਾਰਿਆ ਏ। ਇਹਨਾਂ ਨੇ ਤਾਂ ਮੱਝਾਂ ਬੰਨ੍ਹਤੀਆਂ। ਦੇਖੋ ਸਰਦਾਰ ਜੀ ਚਾਹ ਪੀਣ ਆਏ ਹੋਣਗੇ, ਜੇ ਬੰਨੀਆਂ ਹੋਣਗੀਆਂ ਮੱਝਾਂ। ਤੇ ਚਲ ਹੁਣ ਤੁਹਾਨੂੰ ਇੰਨੇ ਨਾਲ ਆਇਆ ਹੋ ਗਿਆ ਵੀ ਛੁੱਟੀਆਂ 'ਚ ਕੁੜੀ ਆ ਗਈ। ਚੰਗਾ ਹੁਣ।
ਹਾਂ, ਬਾਹਲਾ ਟਾਈਮ ਰਹਿ ਗਈ ਕੁੜੀ ਤਾਂ।
ਹੋਰ ਹੈਂ,
ਕਰ ਗਈ ਗੁੱਤੀ ਪੂਰੀ ਕਰ ਗਈ ਜਾਂ ਤਾਂ ਦੋ ਦਿਨ ਰਾਤਾਂ ਲਾ ਕੇ ਜਾਂਦੀ।
ਚਲ ਫੇਰ ਆ ਜਾਂਗੇ, ਦੇਖਾਂਗੇ ਰਾਤ ਰੂਤ ਜੀਰੀ ਤੋਂ ਪਹਿਲਾਂ, ਜੀਰੀ ਹਜੇ ਹਨਾ ਨੇ ਅਮਨ ਜਾਇਆ ਉਹ ਫਿਰ ਜਿੱਦੇ ਅੱਕੀ ਹੋਰੇ ਗੁਰਮੀਤ ਹੋਰੇ ਆਈਆਂ, ਉਹ ਉਹਦੇ ਦੇਖ ਲਾਂਗੇ ਸਾਰੇ ਲਾਣਾ ਵਾਣਾ ਇਕੱਠਾ।
ਹਾਂ,
ਚੰਗਾ ਅਮਨ।
ਚੰਗਾ ਭੈਣੇ।
ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।